ਸਭ ਤੋਂ ਪਹਿਲਾਂ ਤਾਂ ਮੈਂ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ। ਤੁਸੀਂ ਅੱਜ ਉਰੇ ਕਵਰੇਜ ਕਰਨ ਲਈ ਪਹੁੰਚੇ ਹੋ। ਅੱਜ ਸਾਡੇ ਖੰਨੇ ਹਲਕੇ ਦੇ ਲਈ ਬੜਾ ਮਾਣ ਵਾਲਾ ਦਿਨ ਹੈ। ਜਦੋਂ ਸੰਨ ਦੋ ਹਜ਼ਾਰ ਬਾਈ ਦੇ ਵਿੱਚ ਆਪਾਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਉਰੇ ਸਰਕਾਰ ਬਣਾਈ ਸੀ, ਤਾਂ ਉਦੋਂ ਆਪਾਂ ਕਿਹਾ ਸੀ ਇੱਕ ਮੌਕਾ ਕੇਜਰੀਵਾਲ ਸਾਹਿਬ ਨੂੰ, ਇੱਕ ਮੌਕਾ ਭਗਵੰਤ ਮਾਨ ਸਾਹਿਬ ਨੂੰ। ਤਾਂ ਉਹਦੇ ਤਹਿਤ ਪੰਜਾਬ ਦੇ ਤਿੰਨ ਕਰੋੜ ਲੋਕਾਂ ਨੇ ਇਹ ਮੌਕਾ ਦਿੱਤਾ। ਉਸੇ ਦੇ ਚੱਲਦੇ ਅੱਜ ਮੈਂ ਆਪਾਂ ਆਪਣੇ ਹਲਕੇ ਖੰਨੇ ਦੇ ਮੈਂ ਅੱਜ ਛੇ ਸਕੂਲਾਂ ਦੇ ਵਿੱਚ ਜਿਹੜੇ ਵੱਡੇ ਕੰਮ ਹੋਏ ਨੇ, ਅੱਜ ਆਪਾਂ ਸੱਤ ਤਰੀਕ ਅਪ੍ਰੈਲ ਦੇ ਮਹੀਨੇ ਦੇ ਵਿੱਚ ਦੋ ਹਜ਼ਾਰ ਪੱਚੀ 'ਚ ਹੈ ਅੱਜ ਦੇ ਦਿਨ। ਸੋ ਅਸੀਂ ਹੁਣ ਲਗਾਤਾਰ ਜਿਹੜੇ ਕੰਮ ਕੀਤੇ ਨੇ, ਅੱਜ ਅਸੀਂ ਛੇ ਸਕੂਲਾਂ ਦੇ ਵਿੱਚ ਵਿਜ਼ਿਟ ਕਰਕੇ ਇਹਦਾ ਉਦਘਾਟਨ ਕੀਤਾ ਛੇ ਸਕੂਲਾਂ ਦਾ। ਸੋ ਉਹ ਸਕੂਲਾਂ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਕੁਛ ਆਂਕੜੇ ਦੱਸਣ ਜਾ ਰਿਹਾ ਔਰ ਜਿਹੜੇ ਆਪਣੇ ਆਪ ਦੇ ਵਿੱਚ ਇਹ ਆਂਕੜੇ ਬੜੇ ਵੱਡੇ ਆਂਕੜੇ ਨੇ। ਰਹੌਣ ਦੇ ਸਰਕਾਰੀ ਮਿਡਲ ਸਕੂਲ ਦੇ ਵਿੱਚ ਆਪਾਂ ਚਾਰ ਦੀਵਾਰੀ ਕਰਾਈ ਹੈ। ਇਸ ਚਾਰ ਦੀਵਾਰੀ ਦੇ ਉੱਤੇ ਉੱਨੀ ਲੱਖ ਰੁਪਈਆ ਅਸੀਂ ਖਰਚੇ ਹੈ ਜੀ। ਬਾਥਰੂਮ ਦੀ ਪੂਰੀ ਦੀ ਪੂਰੀ ਤਿਆਰੀ ਕੀਤੀ ਆ, ਉੱਥੇ ਕੁਛ ਰਿਪੇਅਰ ਸੀ, ਰਿਪੇਅਰ ਵੀ ਕੀਤੀ ਹੈ, ਇਹਦੇ 'ਤੇ ਇੱਕ ਲੱਖ ਰੁਪਈਆ ਖਰਚੇ। ਉਹ ਤੋਂ ਬਾਅਦ 'ਚੋਂ ਆਪਾਂ ਲਲਹੇੜੀ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿਖੇ, ਜਿੱਥੇ ਹੁਣ ਆਪਾਂ ਬੈਠੇ ਹਾਂ, ਇਹਦੇ 'ਚ ਅਸੀਂ ਦੋ ਕਲਾਸਰੂਮ ਵੱਡੇ, ਬਹੁਤ ਵੱਡੇ ਹਾਲ ਲੈਵਲ ਦੇ ਬਣਾਏ ਨੇ, ਜਿਹਦੇ 'ਤੇ ਪੰਦਰਾਂ ਲੱਖ ਦੋ ਹਜ਼ਾਰ ਰੁਪਈਆ ਲੱਗਿਆ। ਅਤੇ ਦੋ ਅਤਿ ਆਧੁਨਿਕ ਤਰੀਕੇ ਦੀਆਂ ਲੈਬ ਲੈਬੋਰਟਰੀਜ਼ ਬਣਾਈਆਂ ਨੇ, ਜਿਹਦੇ 'ਤੇ ਪੰਦਰਾਂ ਲੱਖ ਦੋ ਹਜ਼ਾਰ ਰੁਪਈਆ ਉਹਦੇ 'ਤੇ ਲੱਗਿਆ। ਅਤੇ ਅਸੀਂ ਉਰੇ ਨਵੇਂ ਬਾਥਰੂਮ ਬਣਾਏ ਆ ਬੱਚੀਆਂ ਦੇ ਲਈ, ਕੁੜੀਆਂ ਦੇ ਲਈ, ਉਹਦੇ 'ਤੇ ਸਾਡਾ ਡੇਢ ਲੱਖ ਰੁਪਈਆ ਲੱਗਿਆ। ਮਲਕਪੁਰ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਤਕਰੀਬਨ ਤਕਰੀਬਨ ਬਾਥਰੂਮਾਂ ਦੇ ਲਈ ਇੱਕ ਲੱਖ ਛਿਆਹਠ ਹਜ਼ਾਰ ਰੁਪਈਆ ਬੱਚਿਆਂ ਦੇ ਬਾਥਰੂਮਾਂ ਲਈ ਮਲਕਪੁਰ 'ਚ ਲੱਗਿਆ। ਅਤੇ ਰਤਨਹੇੜੀ ਦੇ ਸਰਕਾਰੀ ਮਿਡਲ ਸਕੂਲ ਦੇ ਵਿੱਚ ਤਿੰਨ ਕਮਰੇ ਬਣੇ ਨੇ, ਬਹੁਤ ਵੱਡੇ ਲੈਵਲ ਦੇ ਵਧੀਆ ਕਮਰੇ ਬਣੇ ਨੇ, ਇਹਦੇ 'ਤੇ ਅਠਾਰਾਂ ਲੱਖ ਪੰਜਾਹ ਹਜ਼ਾਰ ਰੁਪਈਆ ਲੱਗਿਆ ਜੀ। ਬਣ ਕੇ ਤਿਆਰ ਹੋ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ, ਵਿਜ਼ਿਟ ਕਰ ਸਕਦੇ ਹੋ। ਅਤੇ ਗੋਹ ਦੇ ਸਰਕਾਰੀ ਮਿਡਲ ਸਕੂਲ ਦੇ ਵਿੱਚ ਚਾਰ ਦੀਵਾਰੀ ਕਰਾਈ ਹੈ। ਮੈਂ ਜਦੋਂ ਗਿਆ ਸੀ ਉੱਥੇ, ਉਹਨਾਂ ਨੇ ਮੇਰੇ ਅੱਗੇ ਡਿਮਾਂਡ ਰੱਖੀ ਸੀ ਕਿ ਸਾਡੇ ਸਕੂਲ ਦੀ ਚਾਰ ਦੀਵਾਰੀ ਕਰਾ ਦਿਓ। ਚਾਰ ਲੱਖ ਪਝੱਤਰ ਹਜ਼ਾਰ ਰੁਪਏ ਦੀ ਅਸੀਂ ਚਾਰ ਦੀਵਾਰੀ ਕਰਾਈ ਹੈ ਉੱਥੇ, ਅਤੇ ਉੱਥੇ ਬਾਥਰੂਮ ਬਣਵਾਏ ਨੇ, ਇੱਕ ਲੱਖ ਚਾਲੀ ਹਜ਼ਾਰ ਰੁਪਏ ਦੇ ਅਸੀਂ ਬਾਥਰੂਮ ਤਿਆਰ ਕਰਾਏ ਨੇ ਗੋਹ ਦੇ ਮਿਡਲ। ਅਤੇ ਗਰੋ ਗੋਹ ਦੇ ਹੀ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਉਹਦੀ ਵੀ ਚਾਰ ਦੀਵਾਰੀ ਦਾ ਕੰਮ ਸੀ, ਉਹ ਕਰਵਾਇਆ ਪੂਰਾ ਸਾਡਾ ਦੋ ਲੱਖ ਰੁਪਈਆ ਉਹਦੀ ਚਾਰ ਦੀਵਾਰੀ ਦੇ ਉੱਤੇ ਲੱਗਿਆ। ਸੋ ਇਹ ਅੱਜ ਦੇ ਛੇ ਸਕੂਲ ਸੀਗੇ। ਐਵੇਂ ਹੀ ਪਰਸੋਂ ਨੂੰ ਤੁਹਾਨੂੰ ਅਪਡੇਟ ਕਰਾਂਗੇ, ਪਰਸੋਂ ਨੂੰ ਵੀ ਸਾਡੇ ਛੇ ਸਕੂਲਾਂ ਦਾ ਅਸੀਂ ਉਦਘਾਟਨ ਕਰਨਾ, ਫਿਰ ਇੱਕ ਦਿਨ ਛੱਡ ਕੇ ਫਿਰ ਛੇ ਸਕੂਲਾਂ ਦਾ ਕਰਨਾ।
ਐਦਾਂ ਕਰਕੇ ਇਹ ਅਸੀਂ ਜਾਣੀ ਕਿ ਸਕੂਲਾਂ ਦਾ ਜਿਹੜਾ ਅਸੀਂ ਅਸੀਂ ਵਾਅਦਾ ਕੀਤਾ ਸੀ ਕਿ ਅਸੀਂ ਸਿਹਤ ਦੇ ਖੇਤਰ ਤੇ ਸਿੱਖਿਆ ਦੇ ਖੇਤਰ ਦੇ ਵਿੱਚ ਕ੍ਰਾਂਤੀ ਲੈ ਕੇ ਆ ਜਾਵਾਂਗੇ। ਤੇ ਮੈਨੂੰ ਇਹ ਦੱਸਦੇ ਹੋਏ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਇਸ ਵਾਰ ਦਾ ਜਿਹੜਾ ਪੰਜਾਬ ਸਰਕਾਰ ਦਾ ਬਜਟ ਸੀ, ਉਹਦੇ ਵਿੱਚ ਤਕਰੀਬਨ ਤਕਰੀਬਨ ਪੌਣੇ ਅਠਾਰਾਂ ਹਜ਼ਾਰ ਕਰੋੜ ਰੁਪਈਆ, ਜਾਣੀ ਕਿ ਸਤਾਰਾਂ ਹਜ਼ਾਰ ਸੱਤ ਸੌ ਪੰਜਾਹ ਦੇ ਆਸ-ਪਾਸ ਕਰੋੜ ਰੁਪਈਆ ਸਿੱਖਿਆ ਦਾ ਬਜਟ ਰੱਖਿਆ ਗਿਆ, ਜਿਹੜਾ ਅੱਜ ਤੱਕ ਦਾ ਹਿਸਟਰੀ ਦਾ ਸਭ ਤੋਂ ਵੱਡਾ ਬਜਟ ਹੈ ਸਿੱਖਿਆ ਦੀ ਕ੍ਰਾਂਤੀ ਦੇ ਲਈ। ਜਿਸ ਦੇਸ਼ ਦਾ, ਜਿਸ ਖਿੱਤੇ ਦਾ ਬੱਚਾ ਪੜ੍ਹ ਲਿਖ ਜਾਂਦਾ ਨਾ, ਉਹ ਪੜ੍ਹਿਆ ਲਿਖਿਆ ਬੱਚਾ, ਇਹਨਾਂ ਬੱਚਿਆਂ 'ਚੋਂ ਕੋਈ ਡਾਕਟਰ ਬਣਨਾ, ਇਹਨਾਂ ਬੱਚਿਆਂ 'ਚੋਂ ਕੋਈ ਇੰਜੀਨੀਅਰ ਬਣਨਾ, ਇਹਨਾਂ ਬੱਚਿਆਂ 'ਚੋਂ ਕੱਲ੍ਹ ਨੂੰ ਕੋਈ ਸਾਇੰਟਿਸਟ ਬਣਨਾ, ਇਹਨਾਂ ਬੱਚਿਆਂ ਨੇ ਵੱਡੇ ਹੋ ਕੇ ਕਿਸੇ ਨੇ ਪੋਲੀਟੀਸ਼ੀਅਨ ਬਣ ਜਾਣਾ, ਕੋਈ ਐਮ ਐਲ ਏ ਬਣੂ, ਕੋਈ ਮੰਤਰੀ ਬਣੂ, ਕੋਈ ਚੇਅਰਮੈਨ ਬਣੂ। ਇਹ ਬੱਚੇ ਸਾਡੇ ਆਉਣ ਵਾਲੇ ਸਮੇਂ ਦਾ ਭਵਿੱਖ ਨੇ। ਔਰ ਜਿਸ ਘਰ ਦਾ ਬੱਚਾ ਪੜ੍ਹ ਲਿਖ ਜਾਂਦਾ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਕਿਹਾ ਕਰਦੇ ਸੀ ਕਿ ਜਿਹੜਾ ਜਿਹੜਾ ਸਿੱਖਿਆ ਨਾ, ਇਹ ਸ਼ੇਰਨੀ ਦੇ ਦੁੱਧ ਵਰਗੀ ਹੁੰਦੀ ਹੈ, ਜਿਹਨੇ ਦੁੱਧ ਪੀਤਾ ਉਹ ਸਿੱਖਿਆ ਦਾ, ਉਹ ਦਿਹਾੜੇਗਾ ਜ਼ਰੂਰ। ਸੋ ਜਿਹੜੇ ਬੱਚੇ ਪੜ੍ਹ ਲਿਖ ਕੇ, ਉਹ ਪੜ੍ਹ ਲਿਖ ਕੇ ਆਪਣੇ ਹੱਕਾਂ ਪ੍ਰਤੀ ਵੀ ਜਾਗਰੂਕ ਹੁੰਦੇ ਨੇ, ਉਹ ਸਮਾਜ ਦਾ ਵੀ ਨਿਰਮਾਣ ਕਰਦੇ ਨੇ, ਚੰਗੇ ਸੁਹਿਰਦ ਸਮਾਜ ਦਾ ਨਿਰਮਾਣ ਕਰਦੇ ਨੇ। ਤਾਂ ਅੱਜ ਉਸ ਲਈ ਇਕੱਠੇ ਹੋਏ ਸੀ। ਇਕੱਠੇ ਹੋ ਕੇ ਅੱਜ ਜੋ ਤੁਹਾਨੂੰ ਮੈਂ ਆਂਕੜੇ ਦੱਸੇ ਨੇ, ਇਹ ਇਹ ਸਾਰੀ ਜੇ ਤੁਸੀਂ ਇਹ ਰਕਮ ਕਰੋ ਤਾਂ ਕਈ ਕਰੋੜ ਰੁਪਇਆ ਬਣ ਜਾਂਦਾ। ਕਈ ਕਰੋੜ ਰੁਪਇਆ ਲਾ ਕੇ ਆਹ ਸਿਰਫ ਅਸੀਂ ਹਲੇ ਅੱਜ ਦੇ ਛੇ ਸਕੂਲਾਂ ਦਾ ਦੱਸਿਆ, ਪਰਸੋਂ ਨੂੰ ਤੁਹਾਨੂੰ ਅਸੀਂ ਹੋਰ ਸਕੂਲਾਂ ਦੇ ਬਾਰੇ ਚ ਬੁਲਾ ਕੇ ਐਦਾਂ ਹੀ ਆਪਾਂ ਪ੍ਰੈਸ ਕਾਨਫਰੰਸ ਕਰਾਂਗੇ। ਧੰਨਵਾਦ।
ਮਤਲਬ ਇੱਕ ਛੋਟਾ ਜਿਹਾ ਹੋਰ, ਕਿਉਂਕਿ ਤੁਸੀਂ ਖੰਨੇ ਤੋਂ ਆਏ, ਲਲਹੇੜੀ ਰੋਡ ਦਾ ਜਿਹੜਾ ਪੁਲ ਹੈ ਬਹੁਤ ਜ਼ਿਆਦਾ ਤਰਸਣਯੋਗ ਹੋਇਆ ਪਿਆ, ਬੜੇ ਐਕਸੀਡੈਂਟ ਜਿਹੜੇ ਹੈ ਲਗਭਗ।
ਅੱਜ ਦੀ ਜਿਹੜੀ ਅੱਜ ਦੀ ਜਿਹੜੀ ਇਹ ਆਪਣੀ ਉਹ ਹੈ ਨਾ, ਇਹਨੂੰ ਆਪਾਂ ਸਿੱਖਿਆ ਤੇ ਰੱਖਾਂਗੇ। ਇਹਦੇ ਲਈ ਆਪਾਂ ਅਲੱਗ ਤੋਂ ਇੱਕ ਹੈ ਜਿਹੜੀ ਉਹ ਕਰ ਦਾਂਗੇ ਪ੍ਰੈਸ ਕਾਨਫਰੰਸ।